ਪਾਤਸ਼ਾਹ ਕਿਹੜੀ ਜਿੱਦ ਫੜੀ ਹੋਈ ਹੈ? ਜਿਹੜੀ ਗੱਲ ਪਿਆਰੇ ਦਇਆ ਸਿੰਘ ਨੇ ਕਹੀ, ਉਹਨੂੰ ਚਰਨ ਸਿੰਘ ਸਫਰੀ ਸਾਹਿਬ ਨੇ ਲਿਖਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੁਖਾਤਬ ਹੋ ਕੇ ਪਿਆਰੇ ਦਇਆ ਸਿੰਘ ਕਹਿੰਦੇ ਕਹਿੰਦੇ ਛੱਡ ਪਰੇ ਦਾਤਾ, ਪਿੱਛੇ ਪਿਆ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪਰਿੰਦੇ ਵੀ ਨਹੀਂ ਝੱਲਦੇ। ਮਹਾਰਾਜ ਬੱਚਿਆਂ ਦੀ ਪੀੜ ਤਾਂ ਪੰਛੀਆਂ ਤੋਂ ਵੀ ਨਹੀਂ ਝੱਲ ਹੁੰਦੀ, ਪੁੱਤਾਂ ਦੀ ਬੱਚਿਆਂ ਦੀ ਪੀੜ ਤਾਂ ਪੰਛੀ ਵੀ ਨਹੀਂ ਝੱਲ ਸਕਦੇ। ਕਲਗੀਆਂ ਵਾਲਿਆ ਤੂੰ ਇੱਕ ਵਾਰ ਵੀ ਪੁੱਤਾਂ ਵੱਲ ਨਹੀਂ ਵੇਖਿਆ। ਪਿਓ ਹੋਣ ਦਾ ਫਰਜ਼ ਨਿਭਾਓ। ਪਾਤਸ਼ਾਹ ਗਰੀਬ ਤੋਂ ਗਰੀਬ ਵੀ ਕੋਈ ਮਾਂ ਪਿਓ ਹੋਵੇ, ਭਾਵੇਂ ਮੰਗ ਕੇ ਪੁੱਤ ਉੱਤੇ ਕਫਨ ਪਾਉਣਾ ਪਵੇ, ਗਰੀਬ ਤੋਂ ਗਰੀਬ ਬੰਦਾ ਵੀ ਆਪਣੇ ਪੁੱਤਾਂ ਤੇ ਕਫਨ ਪਾ ਦਿੰਦਾ ਹੈ। ਤੂੰ ਤਾਂ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ, ਤੇਰੇ ਪੁੱਤਾਂ ਦੇ ਪੈਰਾਂ ਦੇ ਜੋੜੇ ਪਸ਼ਮੀਨੇ ਦੇ ਬਣਦੇ ਸਨ, ਪਾਤਸ਼ਾਹ ਪਸ਼ੌਰੋਂ ਬਣ ਕੇ ਆਉਂਦੇ ਸੀ। ਤੇਰੇ ਪੁੱਤਰ ਵੇਖੋ ਮਹਾਰਾਜ, ਸਾਰਾ ਗੁੱਸਾ ਦੁਸ਼ਮਣ ਨੇ ਤੁਹਾਡਾ ਤੁਹਾਡੇ ਪੁੱਤਾਂ ਤੇ ਕੱਢਿਆ। ਬਰਛੀਆਂ ਮਾਰ ਮਾਰ ਕੇ ਤੇਰੇ ਚੌਦਾਂ ਸਾਲ ਦੇ ਜੁਝਾਰ ਦਾ ਸੀਨਾ ਪਾੜ ਦਿੱਤਾ। ਇੰਨੀ ਗੱਲ ਕਹਿ ਕਹਿ ਕੇ ਮਾਰਿਆ, ਇਹ ਗੁਰੂ ਗੋਬਿੰਦ ਕੇ ਫਰਜ਼ੰਦ ਹੈ, ਕਾਟ ਡਾਲੋ। ਤੁਹਾਡਾ ਪੂਰਾ ਗੁੱਸਾ ਤੁਹਾਡੇ ਪੁੱਤਾਂ ਤੇ ਕੱਢਿਆ। ਪਾਤਸ਼ਾਹ ਇੱਕ ਵਾਰ ਨਜ਼ਰ ਭਰ ਕੇ ਵੇਖੋ, ਮੈਂ ਤੁਹਾਨੂੰ ਦਮਾਲਾ ਖੋਲ ਕੇ ਦਿੰਦਾ, ਪਿਓ ਹੋਣ ਦਾ ਫਰਜ਼ ਨਿਭਾਓ। ਗਰੀਬ ਤੋਂ ਗਰੀਬ ਬੰਦਾ ਹੋਵੇ, ਉਹਦੀ ਔਲਾਦ ਨੂੰ ਵੀ ਕਫਨ ਨਸੀਬ ਹੋ ਜਾਂਦਾ ਹੈ। ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਹੋਵੇ, ਉਹਦੇ ਪੁੱਤਾਂ ਨੂੰ ਕਫਨ ਵੀ ਨਸੀਬ ਨਾ ਹੋਵੇ। ਮਹਾਰਾਜ ਆਪਣੇ ਪੁੱਤਾਂ ਦੇ ਉੱਪਰ ਕੱਪੜਾ ਪਾ ਜਾਓ, ਦੁਨੀਆ ਇਹ ਨਾ ਕਵੇ ਕਲਗੀਆਂ ਵਾਲੇ ਦੇ ਪੁੱਤਾਂ ਨੂੰ ਕਫਨ ਵੀ ਨਸੀਬ ਨਹੀਂ ਹੋਇਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਠਰਮੇ ਨਾਲ ਬੋਲੇ, ਕਹਿੰਦੇ ਰਹਿਣ ਦੇ ਦਇਆ ਸਿੰਘ, ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ। ਇੱਕ ਵਾਰ ਰੱਖੋ ਸਤਨਾਮ ਸ੍ਰੀ। ਕਹਿੰਦੇ ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ, ਰਹਿਣ ਦੇ ਦਇਆ ਸਿੰਘ, ਸ਼ਹੀਦਾਂ ਦੀ ਲਾਸ਼ ਕਫਨ ਦੀ ਮੁਥਾਜ ਨਹੀਂ ਹੁੰਦੀ। ਬਿਨਾਂ ਕਫਨ ਤੋਂ ਵੀ ਸ਼ਹੀਦ ਸ਼ਹੀਦ ਹੀ ਹੁੰਦੇ ਨੇ। ਸੰਸਾਰ ਦੇ ਬਾਕੀ ਲੋਕਾਂ ਨੂੰ ਕਫਨ ਚਾਹੀਦਾ, ਸ਼ਹੀਦਾਂ ਨੂੰ ਕਫਨ ਦੀ ਲੋੜ ਨਹੀਂ ਪੈਂਦੀ। ਜਦੋਂ ਕਲਗੀਧਰ ਪਾਤਸ਼ਾਹ ਤੁਰਨ ਲੱਗੇ, ਦਇਆ ਸਿੰਘ ਨੇ ਦਿਲ ਭਰ ਕੇ ਇੱਕ ਗੱਲ ਕਹੀ, ਕਹਿੰਦੇ ਪਾਤਸ਼ਾਹ ਗਰੀਬ ਤੋਂ ਗਰੀਬ ਬੰਦੇ ਦੀ ਔਲਾਦ ਨੂੰ ਵੀ ਕਫਨ ਮਿਲਦਾ ਹੈ, ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਕਲਗੀਆਂ ਵਾਲਾ, ਉਹਦੇ ਪੁੱਤਾਂ ਨੂੰ ਕਫਨ ਵੀ ਨਸੀਬ ਨਹੀਂ ਹੋਇਆ। ਜਿਹੜੀ ਗੱਲ ਦਇਆ ਸਿੰਘ ਨੇ ਕਹੀ ਉਹ ਦਿਲ ਤੇ ਟੱਕ ਪਾਉਣ ਵਾਲੀ ਸੀ। ਉਹ ਕਿਸੇ ਵੀ ਪਿਓ ਨੂੰ ਕੋਈ ਕਵੇ ਤਾਂ ਸਾਧ ਸੰਗਤ ਪਿਓ ਦੇ ਹਿਰਦੇ ਤੇ ਟੱਕ ਪੈ ਸਕਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੁਖਾਤਬ ਹੋ ਕੇ ਦਇਆ ਸਿੰਘ ਬੋਲੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿੱਠਾ ਜਿਹਾ ਅੰਦਰੋਂ ਦਿਲ ਭਰ ਕੇ ਮਿਹਣਾ ਮਾਰਿਆ। ਦਇਆ ਸਿੰਘ ਬੋਲੇ, ਕਹਿੰਦੇ ਗਰੀਬ ਤੋਂ ਗਰੀਬ ਮਾਪੇ, ਦੁਨੀਆ 'ਚ ਬੜੇ ਲੋਕ ਗਰੀਬ ਪਏ, ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਮਹਾਰਾਜ ਦੁਨੀਆ 'ਚ ਕਿਸੇ ਦਾ ਪੁੱਤ ਬਿਨਾਂ ਕਫਨ ਤੋਂ ਵੀ ਗਿਆ? ਪਾਤਸ਼ਾਹ ਬਿਨਾਂ ਸੁਣਿਆ ਅੱਗੇ ਤੁਰ ਪਏ। ਦਇਆ ਸਿੰਘ ਦਿਲ ਭਰ ਕੇ, ਅੱਖਾਂ ਭਰ ਕੇ ਮੋਹਰੇ ਹੋ ਗਿਆ। ਮਹਾਰਾਜ ਤੁਸੀਂ ਮੰਨਦੇ ਨਹੀਂ, ਪਰ ਮੈਂ ਪਤਾ ਕਿਉਂ ਕਹਿ ਰਿਹਾ ਕਫਨ ਪਾਉਣ ਨੂੰ। ਪਾਤਸ਼ਾਹ ਬੋਲੇ, ਕਹਿੰਦੇ ਕਿਉਂ? ਹਜ਼ੂਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਇਆ ਸਿੰਘ ਬੋਲਿਆ, ਮਹਾਰਾਜ ਤੁਹਾਡੇ ਪੁੱਤਾਂ ਦੀਆਂ ਲਾਸ਼ਾਂ ਵੇਖਣ ਯੋਗ ਨਹੀਂ। ਮੈਂ ਤੇਰੇ ਅਜੀਤ ਤੇ ਜੁਝਾਰ ਨੂੰ ਚੰਗੀ ਤਰ੍ਹਾਂ ਵੇਖਿਆ, ਦੁਸ਼ਮਣ ਨੇ ਆਪਣਾ ਪੂਰਾ ਗੁੱਸਾ ਤੇਰੇ ਪੁੱਤਾਂ ਤੇ ਕੱਢ ਦਿੱਤਾ ਹੈ। ਛਾਤੀ ਤੋਂ ਲੈ ਕੇ ਪੇਟ ਤੱਕ ਤੇਰੇ ਪੁੱਤ ਦਾ ਸੀਨਾ ਬਿੰਨਿਆ ਪਿਆ ਹੈ, ਬਰਛੀਆਂ ਮਾਰ ਮਾਰ ਪੇਟ ਪਾੜ ਦਿੱਤਾ ਹੈ। ਮਹਾਰਾਜ ਸਭ ਤੋਂ ਵੱਧ ਜੇ ਮੈਦਾਨੇ ਜੰਗ ਵਿੱਚ ਚਮਕੌਰ ਦੀ ਜੰਗ 'ਚ ਕਿਸੇ ਦਾ ਲਹੂ ਡੁੱਲਿਆ, ਤੇਰੇ ਪੁੱਤਰਾਂ ਦਾ ਡੁੱਲਿਆ। ਮਹਾਰਾਜ ਦੋਵਾਂ ਸਾਹਿਬਜ਼ਾਦਿਆਂ ਦਾ ਛਾਤੀ ਤੋਂ ਪੇਟ ਤੱਕ ਸਰੀਰ ਬਰਛੀਆਂ ਮਾਰ ਕੇ ਬਿੰਨਿਆ ਪਿਆ ਹੈ। ਪਾਤਸ਼ਾਹ ਬੋਟੀ ਬੋਟੀ ਤੇਰੇ ਪੁੱਤਾਂ ਦੀ ਸਰੀਰ ਦੀ ਕਰ ਦਿੱਤੀ ਹੈ। ਮੈਂ ਇਸ ਲਈ ਕਹਿੰਦਾ ਕਿ ਲਾਸ਼ਾਂ ਵੇਖਣ ਯੋਗ ਨਹੀਂ ਹੈ, ਕਿਰਪਾ ਕਰਕੇ ਕੱਪੜਾ ਪਾ ਕੇ ਢੱਕ ਜਾਓ। ਕੱਲ ਸਵੇਰੇ ਦਿਨ ਚੜ੍ਹੇਗਾ, ਇੱਲਾਂ ਆਉਣਗੀਆਂ, ਤੇਰੇ ਪੁੱਤਾਂ ਦਾ ਮਾਸ ਮਿੱਝ ਨੋਚਣਗੀਆਂ, ਤੇਰੇ ਪੁੱਤਰਾਂ ਦਾ ਮਾਸ ਤੇ ਮਿੱਝ ਨੋਚ ਕੇ ਖਾਣਗੀਆਂ। ਕੱਪੜਾ ਪਾ ਕੇ ਢੱਕ ਦਿਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਲੇਰੀ ਵੇਖਿਓ। ਕਲਗੀਧਰ ਪਾਤਸ਼ਾਹ ਬੋਲੇ, ਕਹਿੰਦੇ ਦਇਆ ਸਿੰਘ ਮੇਰੇ ਪੁੱਤਰਾਂ ਦਾ ਮਾਸ ਨੋਚ ਲੈਣ ਦੇ, ਮੇਰੇ ਪੁੱਤਾਂ ਦੀ ਮਿੱਝ ਤੇ ਮਾਸ ਨੋਚ ਲੈਣ ਦੇ। ਓਏ ਇੱਲਾਂ ਜਿੰਨਾ ਮਾਸ ਨੋਚ ਨੋਚ ਕੇ ਮੇਰੇ ਪੁੱਤਾਂ ਦਾ ਆਕਾਸ਼ ਵਿੱਚ ਉੱਚਾ ਉੜਨਗੀਆਂ, ਇੱਕ ਦਿਨ ਇੰਨੇ ਉੱਚੇ ਮੇਰੇ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਝੂਲਣਗੇ। ਪਾਤਸ਼ਾਹ ਨੇ ਕਿਹਾ ਜਿੰਨਾ ਇੱਲਾਂ ਮਾਸ ਨੋਚ ਕੇ ਆਕਾਸ਼ ਵਿੱਚ ਉੱਚਾ ਜਾਣਗੀਆਂ, ਇੱਕ ਦਿਨ ਇੰਨੇ ਉੱਚੇ ਮੇਰੇ ਪੰਥ ਦੇ ਕੇਸਰੀ ਨਿਸ਼ਾਨ ਝੂਲਣਗੇ। ਸਾਧ ਸੰਗਤ ਅੱਜ ਤਿੰਨ ਤਿੰਨ ਸੌ ਫੁੱਟ ਉੱਚੇ ਨਿਸ਼ਾਨ ਸਭ ਦੁਨੀਆ 'ਚ ਝੂਲਦੇ ਨੇ, ਉਹ ਸਾਡੇ ਤੁਹਾਡੇ ਕਰਕੇ ਨਹੀਂ, ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕਰਕੇ। ਆਪਣੇ ਬਾਰੇ ਆਪਾਂ ਨੂੰ ਪਤਾ ਹੈ, ਇੱਥੇ ਤਾਂ ਲੋਕ ਲੱਤਾਂ ਖਿੱਚਣ ਤੇ ਹੋਏ ਨੇ, ਕੋਈ ਚੰਗਾ ਕੰਮ ਕਰਕੇ ਵਿਖਾਵੇ, ਵੀਹ ਬੰਦੇ ਚੰਗੇ ਨੂੰ ਵੀ ਮਾੜਾ ਕਹਿਣ ਲੱਗ ਪੈਂਦੇ। ਆਪਣੀਆਂ ਕਰਤੂਤਾਂ ਦਾ ਸਿੱਖਾਂ ਨੂੰ ਪਤਾ ਹੈ, ਅਸੀਂ ਸਿਵਾਏ ਲੱਤਾਂ ਖਿੱਚਣ ਤੋਂ ਕੋਈ ਕੰਮ ਨਹੀਂ ਕਰ ਰਹੇ। ਇੱਕ ਦੂਜੇ ਨਾਲ ਈਰਖਾ, ਦਵੈਸ਼, ਵੈਰ, ਵਿਰੋਧ, ਕੰਮ ਚੰਗਾ ਵੀ ਹੋਵੇ ਪਰ ਆਪਾਂ ਸਾਥ ਪਤਾ ਕਿਉਂ ਨਹੀਂ ਦਿੰਦੇ? ਕਿਉਂਕਿ ਉਹ ਬੰਦਾ ਕਰ ਰਿਹਾ ਜਿਹਨੂੰ ਮੈਂ ਪਸੰਦ ਨਹੀਂ ਕਰਦਾ। ਕੰਮ ਵਧੀਆ ਪਰ ਜਿਹੜਾ ਬੰਦਾ ਕਰ ਰਿਹਾ ਉਹਦੇ ਨਾਲ ਨਹੀਂ ਮੇਰੀ ਬਣਦੀ, ਇਸ ਲਈ ਉਸ ਕੰਮ ਦੀ ਹਮਾਇਤ ਨਹੀਂ ਕਰਨਗੇ। ਸਾਧ ਸੰਗਤ, ਕੇਸਰੀ ਨਿਸ਼ਾਨ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕਰਕੇ ਹੈ, ਕਿਸੇ ਬੰਦੇ ਕਰਕੇ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕੁਰਬਾਨੀ ਇੰਨੀ ਵੱਡੀ ਕਰ ਗਏ, ਰਹਿੰਦੀ ਦੁਨੀਆ ਤੱਕ ਖਾਲਸਾ ਪੰਥ ਚੜ੍ਹਦੀ ਕਲਾ 'ਚ ਰਹੇਗਾ। ਤਾਈਓ ਉਹ ਵਿਦਵਾਨ ਲਿਖਦਾ, ਕਹਿੰਦਾ ਪੰਥ ਪਤਾ ਕਿਉਂ ਚੜ੍ਹਦੀ ਕਲਾ 'ਚ ਹੈ? ਕਿਉਂਕਿ ਸਾਨੂੰ ਥਾਪਨਾ ਗੁਰੂ ਗੋਬਿੰਦ ਸਿੰਘ ਦੀ। ਜਿਨ੍ਹਾਂ ਨੂੰ ਯਾਦ ਹੈ ਪੜ੍ਹਿਓ, ਇਹ ਬੋਲ ਬੜੇ ਮਕਬੂਲ ਹੋਏ। ਸਾਨੂੰ ਥਾਪਨਾ ਗੁਰੂ ਗੋਬਿੰਦ ਸਿੰਘ ਦੀ, ਸੀਸ ਤਲੀ ਤੇ ਰੱਖਣਾ ਜਾਣਦੇ ਹਾਂ। ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਔਰ ਹੇਠ ਵੀ ਜ਼ਿੰਦਗੀ ਮਾਣਦੇ। ਸੀਸ ਗੰਜ ਤੇ ਗੜੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਤੋਂ, ਬਾਲ ਚਿਣੇ ਹੋਏ ਕਿੱਦਾਂ ਹੱਸਦੇ। ਇਹ ਤੋਂ ਅਗਲਾ ਪੈਰਾ ਬੜਾ ਕਮਾਲ ਦਾ ਹੈ। ਟੋਟੇ ਜ਼ਿਗਰ ਦੇ ਸਾਹਮਣੇ ਕਰਨ ਟੋਟੇ। ਇਹ ਪੰਕਤੀ ਪਤਾ ਕਿਹਨੂੰ ਮੁਖਾਤਬ ਹੋ ਕੇ ਕਵੀ ਨੇ ਲਿਖੀ ਹੈ? ਜਦੋਂ ਕਦੇ ਤੁਹਾਡੇ ਭਾਗ ਜਾਗਣ, ਤੁਸੀਂ ਸ੍ਰੀ ਨਨਕਾਣਾ ਸਾਹਿਬ ਜਾਓ ਪਾਕਿਸਤਾਨ, ਤਾਂ ਸਾਧ ਸੰਗਤ ਪਹਿਲਾਂ ਬਾਰਡਰ ਤੋਂ ਲੰਘ ਕੇ ਲਾਹੌਰ ਆਉਣਾ। ਲਾਹੌਰ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਹੀਦੀ ਅਸਥਾਨ ਹੈ, ਜਿੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ ਹੈ, ਉੱਥੇ ਲਾਹੌਰ ਵਿੱਚ ਇੱਕ ਗੁਰਦੁਆਰਾ ਹੈ। ਉਹ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਸ਼ਹੀਦ ਸਿੰਘ ਸਿੰਘਣੀਆਂ। ਕੱਲੇ ਸਿੰਘਾਂ ਦਾ, ਸ਼ਹੀਦਾਂ ਦਾ ਨਹੀਂ, ਸਿੰਘਣੀਆਂ ਸ਼ਹੀਦ। ਤਾਈਓ ਪੰਥ ਨੇ ਅਰਦਾਸ ਵਿੱਚ ਇਹ ਪਹਿਰਾ ਸ਼ਾਮਲ ਕੀਤਾ, ਕੱਲੇ ਸਿੰਘ ਸ਼ਹੀਦ ਨਹੀਂ, ਜਿਸ ਕੌਮ ਦੇ ਤੁਸੀਂ ਵਾਰਸ ਬੈਠੇ ਹੋ ਉਸ ਕੌਮ ਵਿੱਚ ਸਿੰਘ ਨਹੀਂ ਕੱਲੇ ਸਿੰਘਣੀਆਂ ਵੀ ਸ਼ਹੀਦ ਹੋਈਆਂ। ਤਾਈਓ ਅਰਦਾਸ ਵਿੱਚ ਕਹੀਦਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ।
ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਤਿਨਾਂ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ, ਬੋਲੋ ਜੀ। ਅੱਛਾ, ਵਿੱਚੋਂ ਹੁਣ ਪੰਕਤੀ ਸੁਣਿਓ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਤੇ ਭੈਣੋ, ਮੈਂ ਦੁੱਖ ਨਾਲ ਇਹ ਕਹਿਣ ਲੱਗਾ, ਗੁੱਸਾ ਨਾ ਕਰਿਓ, ਹੁਣ ਸਭ ਤੋਂ ਵੱਧ ਕੇਸਾਂ ਦੀ ਬੇਅਦਬੀ ਬੀਬੀਆਂ ਕਰਦੀਆਂ। ਜ਼ਰੂਰਤ ਵੀ ਨਹੀਂ ਹੈ ਤਾਂ ਵੀ ਆ ਲੰਬੇ ਕੇਸ ਸਾਨੂੰ ਚੰਗੇ ਨਹੀਂ ਲੱਗਦੇ, ਆਪੇ ਕੈਂਚੀ ਨਾਲ ਕੱਟੀ ਜਾਂਦੇ ਪਿੱਛੇ। ਤੁਸੀਂ ਆਪ ਵੀ ਕੱਟੇ, ਆਪਣੇ ਬੱਚਿਆਂ ਦੇ ਵੀ ਕੱਟ ਰਹੇ ਹੋ, ਮਾਫ ਕਰਿਓ। ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਖਸ਼ੇ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਤੋਂ ਵੱਧ ਕਲਗੀਧਰ ਪਾਤਸ਼ਾਹ ਪਿਆਰ ਪਤਾ ਕਾਹਨੂੰ ਕਰਦੇ? ਕੇਸਾਂ ਨੂੰ। ਤਾਂ ਵੀ ਕੇਸਾਂ ਦੇ ਨਾਂ ਤੇ ਤਾਈਓ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਰੱਖਿਆ, ਜਿਹੜਾ ਕੇਸਾਂ ਦਾ ਸਤਿਕਾਰ ਨਾ ਕਰੇ ਉਹਨੂੰ ਕਲਗੀਧਰ ਪਾਤਸ਼ਾਹ ਪਿਆਰ ਨਹੀਂ ਕਰੇਗਾ। ਜੇ ਤੁਸੀਂ ਚਾਹੁੰਦੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਪਿਆਰ ਕਰਨ, ਤਾਂ ਤੁਸੀਂ ਕੇਸਾਂ ਦਾ ਸਤਿਕਾਰ ਕਰਨ ਲੱਗ ਜਾਓ, ਕਲਗੀਧਰ ਪਾਤਸ਼ਾਹ ਤੁਹਾਨੂੰ ਪਿਆਰ ਕਰਨ ਲੱਗ ਪੈਣਗੇ। ਉਹਨਾਂ ਸਿੰਘ ਸਿੰਘਣੀਆਂ ਦੇ ਨਾਮ ਉੱਤੇ ਗੁਰਦੁਆਰਾ ਬਣਿਆ। ਔਰ ਸਾਧ ਸੰਗਤ, ਕੈਸੀ ਕੁਰਬਾਨੀ ਉਹਨਾਂ ਸਿੰਘਣੀਆਂ ਦੀ। ਉਹਨਾਂ ਦੇ ਬੰਦੇ ਸ਼ਹੀਦ ਕਰ ਦਿੱਤੇ ਗਏ, ਸਿੰਘਾਂ ਨੂੰ ਪਕੜ ਕੇ ਸ਼ਹੀਦ ਕਰਤਾ, ਕੱਲੀਆਂ ਬੀਬੀਆਂ ਰਹਿ ਗਈਆਂ। ਮੌਕੇ ਦਾ ਹੁਕਮਰਾਨ ਇਹ ਸਮਝਦਾ ਹੈ ਵੀ ਬੀਬੀਆਂ ਡੋਲ ਜਾਣਗੀਆਂ, ਡਰ ਜਾਣਗੀਆਂ, ਆਪੇ ਹੀ ਧਰਮ ਛੱਡ ਦੇਣਗੀਆਂ। ਜਿਹਦੇ ਸਿਰ ਉੱਤੇ ਬੰਦਾ ਨਾ ਰਵੇ, ਬੀਬੀ ਕਮਜ਼ੋਰ ਹੋ ਜਾਂਦੀ ਹੈ। ਉਹਨੇ ਇੱਕ ਦਿਨ, ਦੋ ਦਿਨ, ਚਾਰ ਦਿਨ ਦਾ ਵਕਤ ਦਿੱਤਾ, ਇਹਨਾਂ ਨੂੰ ਭੁੱਖੀਆਂ ਰੱਖੋ, ਪਿਆਸੀਆਂ ਰੱਖੋ, ਜੀਣ ਵਾਸਤੇ ਸਿਰਫ ਖੰਨੀ ਖੰਨੀ ਰੋਟੀ ਦਿਓ ਔਰ ਇਹਨਾਂ ਕੋਲੋਂ ਕੰਮ ਇਹ ਲਓ, ਗਿੱਲੇ ਦਾਣੇ ਕਰਕੇ ਚੱਕੀ ਦੇ ਮੋਹਰੇ ਰੱਖ ਦਿਓ, ਹੱਥਾਂ ਨਾਲ ਚੱਕੀ ਪੀਸਣ, ਗਿੱਲੇ ਦਾਣੇ ਪੀਸਣ ਲੱਗਿਆਂ ਜ਼ੋਰ ਲੱਗੇਗਾ। ਜਿਹੜੀ ਮਾਈ ਚੱਕੀ ਨਹੀਂ ਪੀਸਦੀ ਉਹਦੇ ਮਸ਼ਕਾ ਮਾਰੋ, ਭਾਵ ਕੋੜਿਆਂ ਦੀ ਸਜ਼ਾ ਦਿਓ। ਮਗਰ ਸਿਪਾਹੀ ਖੜੇ ਨੇ, ਜਿਹੜੀ ਭੈਣ ਥੱਕ ਜਾਂਦੀ ਚੱਕੀ ਪੀਂਦੇ ਉਹਦੇ ਪਿੱਛੋਂ ਕੋੜਾ ਮਾਰਦੇ। ਔਰ ਸਾਧ ਸੰਗਤ, ਸਾਰਾ ਦਿਨ ਚੱਕੀ ਪੀਸਣ ਦੀ ਸਜ਼ਾ, ਸ਼ਾਮਾਂ ਨੂੰ ਅੱਧੀ ਅੱਧੀ ਰੋਟੀ। ਕੁਝ ਦਿਨਾਂ ਬਾਅਦ ਮੌਕੇ ਦਾ ਹੁਕਮਰਾਨ ਜੇਲ੍ਹ ਵਿੱਚ ਗੇੜਾ ਮਾਰਦਾ ਹੈ। ਵੇਖੀਏ ਬੀਬੀਆਂ ਟੁੱਟ ਗਈਆਂ ਹੋਣਗੀਆਂ, ਸਿਰ ਤੇ ਬੰਦੇ ਨਹੀਂ, ਨਿੱਕੇ ਨਿੱਕੇ ਬੱਚੇ ਗੋਦੀ ਵਿੱਚ ਨੇ, ਇੰਨਾ ਕਸ਼ਟ ਸਹਾਰ ਰਹੀਆਂ ਨੇ। ਜਦੋਂ ਮੈਂ ਜਾਵਾਂਗਾ ਹੁਣ ਡਰੀਆਂ ਟੁੱਟੀਆਂ ਥੱਕੀਆਂ ਇਹ ਬੀਬੀਆਂ ਆਪੇ ਕਹਿਣਗੀਆਂ ਵੇ ਅਸੀਂ ਧਰਮ ਛੱਡਿਆ, ਸਾਡੇ ਬੱਚਿਆਂ ਲਈ ਸਾਨੂੰ ਖੁਰਾਕ ਰੋਟੀ ਦਿਓ।
ਪਰ ਹੈਰਾਨੀ ਦੀ ਹੱਦ ਨਾ ਰਹੀ। ਜਦੋਂ ਕੁਝ ਦਿਨਾਂ ਬਾਅਦ ਜੇਲ੍ਹ 'ਚ ਗੇੜਾ ਮਾਰਨ ਆਇਆ ਨਾ, ਚੱਕੀਆਂ ਪੀਸਣ ਵਾਲੀਆਂ, ਗਿੱਲਾ ਪੀਣ ਪੀਸਣ ਵਾਲੀਆਂ ਮਾਈਆਂ, ਸੂਰਜ ਡੁੱਬ ਰਿਹਾ ਸੀ, ਸ਼ਾਮਾਂ ਪੈ ਚੁੱਕੀਆਂ ਸਨ, ਸਾਰੀਆਂ ਮਾਈਆਂ ਆਪੋ ਆਪਣੀ ਜਗ੍ਹਾ 'ਚ ਗੋਦੀਆਂ 'ਚ ਬੱਚੇ ਲੈ ਕੇ ਪਤਾ ਕੀ ਗਾ ਰਹੀਆਂ ਨੇ। ਸੁਣ ਵੱਡਾ ਆਖੇ ਸਭ ਕੋਏ, ਪੜੋ ਕੇ ਵੱਡ ਵੱਡਾ ਡੀਠਾ ਹੋਏ। ਪੜੋ ਸੁਣ ਵੱਡਾ ਆਖੇ ਸਭ ਕੇ ਵੱਡ ਵੱਡਾ। ਬੇਟੇ ਥੋੜਾ ਜਿਹਾ ਅੱਗੇ ਆ ਜਾ, ਅੱਜ ਨਾ ਬੀਬੀਆਂ ਨੇ ਅੰਮ੍ਰਿਤ ਛਕਿਆ, ਅੱਗੇ ਆ ਜਾ, ਅੱਗੇ ਆ ਜਾਓ, ਪਿੱਛੇ ਨਹੀਂ ਬੈਠੀ। ਆਖੋ ਸਤਨਾਮ ਸ੍ਰੀ। ਪੜੋ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਉਹ ਹੈਰਾਨ ਹੋ ਗਿਆ, ਸਿਰ ਉੱਤੇ ਬੰਦੇ ਨਹੀਂ, ਬੰਦੇ ਸ਼ਹੀਦ ਕਰ ਦਿੱਤੇ ਨੇ, ਨਿੱਕੇ ਨਿੱਕੇ ਬੱਚੇ ਗੋਦੀ 'ਚ ਨੇ, ਅੱਧੀ ਅੱਧੀ ਰੋਟੀ ਉੱਤੇ ਗੁਜ਼ਾਰਾ ਕਰਦੀਆਂ ਨੇ, ਗਿੱਲੇ ਦਾਣੇ ਪੀਂਦੀਆਂ ਨੇ, ਤਾਂ ਵੀ ਗਾ ਰਹੀਆਂ ਨੇ। ਉਹਨੇ ਪੁੱਛਿਆ ਕੀ ਗਾਉਂਦੀਆਂ ਨੇ? ਮੌਕੇ ਦੇ ਸਿਪਾਹੀ ਕਹਿੰਦੇ ਜੀ ਇਹ ਕੱਲੀਆਂ ਹੁਣ ਨਹੀਂ ਗਾਉਂਦੀਆਂ, ਚਾਰ ਘੜੀਆਂ ਰਾਤੀ ਸੌਣ ਤੋਂ ਬਾਅਦ ਜਦੋਂ ਸਵੇਰੇ ਅਸੀਂ ਵੇਖੀਦਾ, ਇਹ ਸਵੇਰੇ ਵੀ ਗਾਉਂਦੀਆਂ ਹੁੰਦੀਆਂ ਨੇ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਸਾਧ ਸੰਗਤ, ਬਾਣੀ ਇੱਕ ਉਹ ਤਾਕਤ ਹੈ ਜਿਹੜੀ ਦੁੱਖ ਵਿੱਚ ਵੀ ਤੁਹਾਨੂੰ ਤਾਕਤਵਰ ਰੱਖੇ, ਕਸ਼ਟ ਵਿੱਚ ਵੀ ਬਾਣੀ ਤੁਹਾਡੇ ਨਾਲ ਸਾਥ ਦੇਗੀ, ਕਿਉਂਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। gurbani ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। gurbani ਉਹ ਤਾਕਤ ਹੈ, ਵੱਡੇ ਤੋਂ ਵੱਡੇ ਗਮ, ਦੁੱਖ, ਹਰਖ, ਸੋਗ ਵਿੱਚੋਂ ਵੀ ਤੁਹਾਨੂੰ ਕੱਢ ਕੇ ਤੰਦਰੁਸਤ ਰੱਖੇ। ਉਹ ਬੀਬੀਆਂ ਸਵੇਰੇ ਸ਼ਾਮ ਬਾਣੀ ਪੜ੍ਹਦੀਆਂ ਨੇ, ਜਪਜੀ ਸਾਹਿਬ ਰਹਿਰਾਸ ਦਾ ਪਾਠ ਕਰਦੀਆਂ ਨੇ। ਹੁਕਮਰਾਨ ਹੈਰਾਨ ਹੋ ਗਿਆ, ਉਹਨੇ ਕਿਹਾ ਕੱਲ ਸਵੇਰੇ ਵੇਖਾਂਗੇ। ਰਾਤ ਲੰਘ ਗਈ। ਜਦੋਂ ਸਵੇਰੇ ਦਿਨ ਚੜਿਆ, ਉਹ ਗੁੱਸੇ ਨਾਲ ਭਰਿਆ ਪੀਤਾ ਫਿਰ ਆ ਗਿਆ। ਸਾਹਮਣੇ ਕੀ ਵੇਖਦਾ, ਬੀਬੀਆਂ ਫਿਰ ਗਾ ਰਹੀਆਂ, ਬੜੇ ਆਨੰਦ ਵਿੱਚ ਪੜ ਰਹੀਆਂ ਨੇ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ। ਗੱਜ ਕੇ ਪੜੋ, ਆਨੰਦ ਭਇਆ ਮੇਰੀ ਮਾਏ ਸਤਿਗੁਰੂ।